ਜਿਹੜੇ ਲੋਕ ਭੱਜਦੇ ਆ ਆਪਣੀ ਪਾਰਟੀਆਂ ਨੂੰ ਧੋਖਾ ਦੇ ਕੇ, ਜਿਹੜੇ ਲੋਕ ਦੂਸਰੇ ਪਾਸੇ ਤੇ ਜਾਂ ਫਿਰ ਤੀਸਰੇ ਪਾਸੇ ਤੇ ਜਾ ਕੇ ਇਲੈਕਸ਼ਨ ਲੜਦੇ ਆ, ਅਜਿਹੇ ਲੋਕਾਂ ਨੂੰ ਮੂੰਹ ਨਾ ਲਗਾਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਸਾਰਿਆਂ ਨੂੰ ਚਾਹੀਦਾ ਕਿ ਉਹਨਾਂ ਕਿਰਦਾਰ ਵਾਲੇ ਲੋਕਾਂ ਨੂੰ ਖੜਾ ਕਰੇ ਜਿਹੜੇ ਉਹਨਾਂ ਨੂੰ ਜਿਤਾਵੇ, ਜਿਹੜੇ ਲੋਕ ਖੜਦੇ ਆ, ਜਿਹੜੇ ਲੋਕ ਡਰਦੇ ਨਹੀਂ ਹੈ, ਜਿਹੜੇ ਲਾਲਚ ਵਿੱਚ ਵਿਕਦੇ ਨਹੀਂ ਹੈ। ਬਕਾਊ ਮਾਲ ਇੱਥੇ ਬਹੁਤ ਫਿਰਦਾ, ਇਸ ਤੋਂ ਬਚ ਕੇ ਰਹੋ। ਅਜੇ ਪਾਣੀ ਆਇਆ ਨਹੀਂ, ਪਹਿਲਾਂ ਮੌਜੇ ਨਹੀਂ ਖੁੱਲਣੇ ਚਾਹੀਦੇ।
ਭਾਈਜਾਨ, ਥੋੜਾ ਜਿਹਾ ਖੋਲ ਦਿਓ ਯਾਰ, ਸਾਰਿਆਂ ਦੀ ਫੋਟੋ ਵਧੀਆ ਹੋ ਜਾਂਦੀ ਹੈ।
ਜਦੋਂ ਜੋ ਫੈਸਲਾ ਹੋਏਗਾ ਪਾਰਟੀ ਦਾ, ਉਹਦੇ ਮੁਤਾਬਕ ਹੋਏਗਾ।
ਕੋਠੀ ਦਾ ਬੜੀ
ਮੈਂ ਹਰ ਸਾਲ ਈਦ ਦੇ ਮੌਕੇ ਤੇ ਦੋ ਵਾਰ ਈਦਗਾਹ ਤੇ ਜਾਂਦਾ ਹਾਂ ਤੇ ਉੱਥੇ ਨਮਾਜ਼ ਵੀ ਉਹਨਾਂ ਦੇ ਨਾਲ ਬੈਠੀ ਦਾ, ਉਹਨਾਂ ਨਾਲ ਅਰਦਾਸ ਵੀ ਕਰੀਦੀ ਹੈ ਤੇ ਖੁਸ਼ੀਆਂ ਸਾਂਝੀਆਂ ਕਰੀਦੀਆਂ। ਅੱਜ ਵੀ ਮੈਂ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਆਇਆ ਈਦ ਦੇ ਸ਼ੁਭ ਮੌਕੇ ਤੇ। ਸੋ ਮੈਂ ਸਾਰਿਆਂ ਨੂੰ ਈਦ ਦੀ ਬਹੁਤ ਬਹੁਤ ਵਧਾਈ ਵਧਾਈ ਦੇਣਾ। ਇਹ ਸਾਂਝਾ ਤਿਉਹਾਰ ਹੈ, ਸਭ ਦਾ ਤਿਉਹਾਰ ਹੈ, ਪਿਆਰ ਦੇ ਨਾਲ ਸਾਰਿਆਂ ਨੂੰ ਇਕੱਠੇ ਹੋ ਕੇ ਮਿਲਾਉਣਾ ਮਨਾਉਣਾ ਚਾਹੀਦਾ ਹੈ।
ਇੱਕ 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 ਮਿੰਟ, ਇੱਕ ਫੋਟੋ ਬਾਰ ਬਾਰ ਲੇਟ ਹੋ ਰਹੇ, ਇੱਕ ਫੋਟੋ ਬਸ।
ਸਰ, ਇਲੈਕਸ਼ਨ ਦਾ ਦੌਰ ਜਾਰੀ ਆ। ਲੋਕ ਚਾਹ ਰਹੇ ਨੇ ਕਿ ਤੁਸੀਂ ਜਲੰਧਰ ਤੋਂ, ਲੋਕਾਂ ਦੀ ਉਮੀਦ ਹੈ ਕਿ ਤੁਸੀਂ ਜਲੰਧਰ ਤੋਂ ਐਜ਼ ਅ ਲੋਕ ਸਭਾ ਕੈਂਡੀਡੇਟ ਹੋ ਸਕਦੇ ਹੋ ਕਾਂਗਰਸ ਵੱਲੋਂ।
ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਅਣਖੀ ਲੋਕਾਂ ਦੀ, ਯੋਧਿਆਂ ਦੀ ਧਰਤੀ ਹੈ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਤੇ ਇਸ ਧਰਤੀ ਨੇ ਹਮੇਸ਼ਾ ਵਫਾਦਾਰੀ ਸਿਖਾਈ ਹੈ। ਜਿਹੜੇ ਲੋਕ ਭੱਜਦੇ ਆ ਆਪਣੀ ਪਾਰਟੀਆਂ ਨੂੰ ਧੋਖਾ ਦੇ ਕੇ, ਜਿਹੜੇ ਲੋਕ ਦੂਸਰੇ ਪਾਸੇ ਤੇ ਜਾਂ ਫਿਰ ਤੀਸਰੇ ਪਾਸੇ ਤੇ ਜਾ ਕੇ ਇਲੈਕਸ਼ਨ ਲੜਦੇ ਆ, ਅਜਿਹੇ ਲੋਕਾਂ ਨੂੰ ਮੂੰਹ ਨਾ ਲਗਾਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਸਾਰਿਆਂ ਨੂੰ ਚਾਹੀਦਾ ਕਿ ਉਹਨਾਂ ਕਿਰਦਾਰ ਵਾਲੇ ਲੋਕਾਂ ਨੂੰ ਖੜਾ ਕਰੇ ਜਿਹੜੇ ਉਹਨਾਂ ਨੂੰ ਜਿਤਾਵੇ, ਜਿਹੜੇ ਲੋਕ ਖੜਦੇ ਆ, ਜਿਹੜੇ ਲੋਕ ਡਰਦੇ ਨਹੀਂ ਹੈ, ਜਿਹੜੇ ਲਾਲਚ ਵਿੱਚ ਵਿਕਦੇ ਨਹੀਂ ਹੈ। ਬਕਾਊ ਮਾਲ ਇੱਥੇ ਬਹੁਤ ਫਿਰਦਾ, ਇਸ ਤੋਂ ਬਚ ਕੇ ਰਹੋ।
ਹਾਲੇ ਵਿਕਰਮਜੀਤ ਸਿੰਘ ਚੌਧਰੀ ਨੇ ਵੀ ਸੋਸ਼ਲ ਮੀਡੀਆ ਦੇ ਵਿੱਚ ਚੰਗਾ ਵਿਚਾਰ ਕੀਤਾ ਤੇ ਅਲਵਿਦਾ ਕਾਂਗਰਸ ਨੂੰ ਕਰ ਦਿੱਤਾ।
ਭਾਈ, ਮਾੜਾ ਜਿਹਾ ਖੋਲ ਦਿਓ ਯਾਰ, ਖੋਲ ਚੋ, ਸਾਡੀਆਂ ਵੀ ਆ ਜਾਂਦੀਆਂ।
ਇੰਨੇ ਸਾਲਾਂ ਦੀ ਕਿਹੜੀ ਉਹਨਾਂ ਦੀ
ਨਹੀਂ,
ਮਾੜਾ ਜਿਹਾ ਖੋਲ ਦਿਓ,
ਕਾਂਗਰਸ
ਐਦਾਂ ਦੀ ਕੋਈ ਗੱਲ ਨਹੀਂ, ਕਿਸੇ ਨੇ ਅਜੇ ਅਲਵਿਦਾ ਨਹੀਂ ਕਿਹਾ, ਲੇਕਿਨ ਅਜੇ ਪਾਣੀ ਆਇਆ ਨਹੀਂ, ਪਹਿਲਾਂ ਮੌਜੇ ਨਹੀਂ ਖੁੱਲਣੇ ਚਾਹੀਦੇ।
ਭਾਈਜਾਨ, ਥੋੜਾ ਜਿਹਾ ਖੋਲ ਦਿਓ ਯਾਰ, ਸਾਰਿਆਂ ਦੀ ਫੋਟੋ ਵਧੀਆ ਹੋ ਜਾਂਦੀ ਹੈ।
ਜਦੋਂ ਜੋ ਫੈਸਲਾ ਹੋਏਗਾ ਪਾਰਟੀ ਦਾ, ਉਹਦੇ ਮੁਤਾਬਕ ਹੋਏਗਾ।
ਕੋਠੀ ਦਾ ਬੜੀ ਚਰਚਾ ਚੱਲ ਰਹੀ ਹੈ,
ਤੁਹਾਡੇ ਘਰ ਲੈਣ ਦੇ ਚਰਚੇ ਨੇ ਇੱਥੇ ਕਿ ਇਲੈਕਸ਼ਨ ਤੋਂ ਪਹਿਲਾਂ ਤੁਹਾਡਾ ਘਰ ਵੀ ਇੱਥੇ ਆ, ਤੁਸੀਂ ਕੋਠੀ ਇੱਕ ਲੈ ਲਈ ਹੈ ਜੀ, ਉਹਦੇ ਬਾਰੇ।
ਕੋਠੀ ਅਰਬਨ ਸਟੇਟ ਦੇ ਵਿੱਚ ਲੈ ਰਿਹਾ।
ਇੱਥੇ ਜਲੰਧਰ ਦੇ ਵਿੱਚ ਔਰ ਇਸ ਪੂਰੀ ਕੰਸਟੀਚੁਐਂਸੀ 'ਚ, ਚਾਹੇ ਉਹ ਕਰਤਾਰਪੁਰ ਹੈ, ਚਾਹੇ ਉਹ ਕੋਈ ਵੀ ਏਰੀਆ ਹੈ, ਉੱਥੇ ਐਨ ਆਰ ਆਈ ਬਹੁਤ ਹੈ।
ਅਰਮਾਨ,
ਬਾਹਰੋਂ ਮੈਨੂੰ ਬਹੁਤ ਕਾਲਸ ਆ ਰਹੀਆਂ ਕਿ ਜੀ ਸਾਡੀ ਕੋਠੀ ਖਾਲੀ ਪਈ ਹੈ, ਤੁਸੀਂ ਉਹਦੇ ਜਾ ਕੇ ਰਹੋ।
ਹੁਣੇ ਤਾਂ ਫੋਨ ਕੀਤਾ ਤੁਹਾਨੂੰ ਮੈਂ, ਕਰਾਇਆ ਤਾਂ ਨਹੀਂ ਇਹਨੂੰ
ਇਹ ਕੋਈ ਮੈਂ ਖਰੀਦੀ ਕੋਈ ਨਹੀਂ ਕੋਠੀ, ਮੈਂ ਲਈ ਕੋਈ ਨਹੀਂ ਕੋਠੀ, ਮੈਂ ਕਿਸੇ ਨੂੰ ਕੋਈ ਕਿਰਾਇਆ ਨਹੀਂ ਦਿੱਤਾ, ਲੇਕਿਨ ਮੈਨੂੰ ਵਲੰਟਰੀਲੀ ਬਹੁਤ ਕੋਠੀਆਂ ਆਫਰ ਹੋ ਰਹੀਆਂ ਕਿ ਸਾਡੀ ਕੋਠੀ 'ਚ ਰਹੋ। ਪਰ ਮੈਂ ਇਸ ਸੁਭਾਅ ਦਾ ਬੰਦਾ ਕਿ ਮੈਂ ਪਿੱਛੇ ਵੀ ਇਲੈਕਸ਼ਨ ਵਿੱਚ ਇੱਥੇ ਆਇਆ ਸੀ, ਆ ਜਿਹੜਾ ਬਾਈ ਇਲੈਕਸ਼ਨ ਹੋਇਆ, ਮੈਂ ਕਾਫੀ ਦਿਨ ਇੱਥੇ ਰਿਹਾ, ਪਰ ਮੈਂ ਡੇਰਿਆਂ ਵਿੱਚ ਹੀ ਰਿਹਾ ਤੇ ਮੈਂ ਜਾਂ ਫਿਰ ਗਰੀਬ ਲੋਕਾਂ ਦੇ ਘਰਾਂ 'ਚ ਰਿਹਾ। ਇਸੇ ਤਰ੍ਹਾਂ ਮੈਂ ਹੁਣ ਕਰਾਂਗਾ।
ਸੀਐਮ ਸਾਹਿਬ ਇੱਥੇ ਵੀ ਆਏ ਸੀ, ਉਹਨਾਂ ਨੇ ਡਿਵੈਲਪਮੈਂਟ ਦੀ ਕਿਹਾ ਸੀ, ਇਹਨਾਂ ਨੇ ਕਿਹਾ ਸੀ ਮੁਸਲਮਾਨ ਭਾਈਚਾਰੇ ਕਿਹੜੇ ਈਦ ਦਾ ਦਰਗਾਹ ਤੇ ਜਲਦੀ ਕਿਹੜੀ ਹੈ ਇਹ ਪੂਰੀ ਤਰ੍ਹਾਂ ਜੋ ਇਹਨਾਂ ਦੀ ਮੰਗ ਹੈਗੀ ਉਹ ਕੀਤੀ ਜਾਏਗੀ।
ਜੱਬਾਰ ਭਾਈ ਨਾਲ।
ਦੇਖੋ, ਆਮ ਆਦਮੀ ਪਾਰਟੀ ਦਾ ਇਤਿਹਾਸ ਇਹ ਹੈ, ਇਹ ਮੁੱਢ ਹੀ ਇਹਨਾਂ ਨੇ ਝੂਠ ਦੇ ਸਿਰ ਤੇ ਬੰਨਿਆ।
ਈਦਗਾਹ ਵਿੱਚ ਵੀ ਆ ਕੇ ਇੱਥੇ ਐਲਾਨ ਕਰ ਗਏ ਸੀ, ਅਸੀਂ ਤੁਹਾਡੀ ਇਸ ਈਦਗਾਹ ਨੂੰ ਬਹੁਤ ਸੋਹਣਾ ਬਣਾ ਦਾਂਗੇ। ਇੱਕ ਇੱਟ ਨਹੀਂ ਲਗਾਈ, ਇੱਕ ਸਾਲ ਹੋ ਗਿਆ। ਦੁਬਾਰੇ ਚੋਣਾਂ ਆ ਗਈਆਂ, ਪਿਛਲੀ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ। ਇਹ ਲੋਕ ਕਿਸੇ ਦੇ ਨਹੀਂ ਹੈ ਤੇ ਕੁਝ ਵੀ ਕਰਨ ਜੋਗੇ ਨਹੀਂ ਹੈ। ਇਹਨਾਂ ਦੇ ਆਪਣੇ ਰਫੜ ਪਏ ਹੋਏ ਹੈ। ਬਹੁਤ ਜ਼ਿਆਦਾ ਇਹਨਾਂ ਨੇ ਕਰਪਸ਼ਨ ਕੀਤੀ ਆ, ਉਹਦੇ ਵਿੱਚ ਅੰਦਰ ਜਾ ਰਹੇ ਹੈ।
ਜੀ।